ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਅੱਜ ਦਾ ਬਲੌਗ ਤੁਹਾਡੇ ਲਈ ਸਾਰਿਆਂ ਲਈ ਸਪੈਸ਼ਲ ਇਸ ਲਈ ਹੋਣ ਜਾ ਰਿਹਾ ਕਿਉਂਕਿ ਇਹ ਬਲੌਗ ਹੈਗਾ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ। ਗੁਰਪੁਰਬ ਮਨਾਇਆ ਗਿਆ, ਉਹਦੇ ਸੰਬੰਧ ਵਿੱਚ ਇੱਕ ਬਲੌਗ ਛੋਟਾ ਜਿਹਾ ਤੁਹਾਡੇ ਸਾਥ ਰੂਬਰੂ ਕਰ ਰਹੇ ਹਾਂ।
ਆਹ ਹੈ ਅਸਲੀ ਮੱਖ, ਜਿਹੜੇ ਖੀਰ ਗਲਾਸਾਂ ਮਾ ਪਾ ਪਾ ਕੇ ਪੀਂਦੇ।
ਵਿੱਚ ਤੁਸੀਂ ਧਿਆਨ ਨਾਲ ਦੇਖਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ
ਸਾਰਿਆਂ ਨੂੰ ਪਤਾ ਹੀ ਹੈ ਜੀ, ਕੱਲ ਨੂੰ ਗੁਰਪੁਰਬ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਦੁਨੀਆ ਭਰ 'ਚ। ਸੋ ਸਾਡੇ ਵੀ ਪਿੰਡ ਜਿਹੜਾ ਸੈਲੀਬ੍ਰੇਟ ਕੀਤਾ ਜਾ ਰਿਹਾ। ਸੋ ਅੱਜ ਆਪਾਂ ਨੇ ਡਿਊਟੀ ਜਾਣ ਤੋਂ ਪਹਿਲਾਂ ਪਹਿਲਾਂ ਸੋਚਿਆ ਵੀ ਜਿਹੜੀ ਜਾਫਰੀ ਆਪਾਂ ਲਾਈ ਹੈ, ਇਹ ਵਾਲੀ ਜਾਫਰੀ ਆਪਣੀ ਜਿਹੜੀ ਹੋ ਗਈ ਤੇ ਥੋੜੀ ਜਿਹੀ ਇੱਕ ਜਗ੍ਹਾ 'ਚ ਆਪਾਂ ਨੇ ਲਾਈ ਹੋਈ ਹੈ। ਮੈਂ ਸੋਚਿਆ ਵੀ ਜਿਹੜੇ ਨਵੇਂ ਤੇ ਤਾਜ਼ੇ ਸੁੱਚੇ ਫੁੱਲ ਆਏ ਨਾ, ਇੱਧਰ ਆਪਣਾ ਜਿਹੜਾ ਗੇਂਦਾ ਸੀਗਾ ਉਹ ਥੋੜ੍ਹਾ ਜਿਹਾ ਕੁ ਮੁਰਝਾ ਗਿਆ ਸੀਗਾ ਕਿਉਂਕਿ ਬਾਰਿਸ਼ ਜ਼ਿਆਦਾ ਹੋ ਗਈ ਸੀ। ਪਰ ਮੈਂ ਸੋਚਿਆ ਵੀ ਇਹ ਵਾਲੀ ਜਾਫਰੀ ਤੋੜ ਕੇ ਆਪਾਂ ਗੁਰੂ ਘਰ ਦੇ ਵਿੱਚ ਜਿੰਨੀ ਕੁ ਹੋ ਸਕੇ ਸਜਾਵਟ ਦੇ ਲਈ ਰੱਖ ਦਈਏ ਨਾ। ਸੋ ਬਾਕੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵਲੌਗ ਅੱਗੇ ਦਾ ਕਿ ਗੁਰਦੁਆਰਾ ਸਾਹਿਬ 'ਚ ਕੀ ਕੀ ਅਰੇਂਜਮੈਂਟ ਸੀ, ਕਿਉਂਕਿ ਕੱਲ੍ਹ ਜਿਹੜਾ ਹੈਗਾ ਆ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਪਾ ਕੇ ਤੇ ਲੰਗਰ ਲਗਾਏ ਜਾਣਗੇ। ਸੋ ਸਾਰਾ ਤੁਹਾਡੇ ਨਾਲ ਵਲੌਗ ਸ਼ੇਅਰ ਕਰੂੰਗਾ, ਬਣੇ ਰਹੋ ਸਾਡੇ।
ਨੌ ਸਾਢੇ ਨੌ ਦੇ ਟਾਈਮ ਮੈਂ ਗਿਆ ਗੁਰਦੁਆਰਾ ਸਾਹਿਬ 'ਚ। ਬਾਹਰੋਂ ਇੱਕ ਵੀਡੀਓ ਝਲਕ ਤੁਹਾਨੂੰ ਦਿਖਾ ਰਿਹਾ ਕਿਉਂਕਿ ਗੁਰਦੁਆਰਾ ਸਾਹਿਬ ਦੀ ਡੈਕੋਰੇਸ਼ਨ ਹੈ ਮਨੀ ਦੁਆਰਾ ਕੀਤੀ ਗਈ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਗਈ, ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਚੁੰਨੀਆਂ ਰੰਗਦਾਰ ਲਾਈਆਂ ਹੋਈਆਂ, ਲੜੀਆਂ ਵੀ ਲਾਈਆਂ ਹੋਈਆਂ। ਰਾਤ ਦਾ ਵਿਊ ਵੀ ਤੁਹਾਨੂੰ ਦਿਖਾਇਆ ਸਟਾਰਟਿੰਗ 'ਚ ਵਲੋਗ ਦੇ 'ਚ, ਐਂਡ 'ਚ ਵੀ ਤੁਸੀਂ ਦੇਖੋਗੇ ਕਿਉਂਕਿ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ। ਉਸ ਤੋਂ ਬਾਅਦ ਆਪਾਂ ਗਏ ਅੰਦਰ, ਅੰਦਰ ਦਾ ਵਿਊ ਤੁਹਾਨੂੰ ਦਿਖਾ ਰਹੇ ਹਾਂ ਗੁਰਦੁਆਰਾ ਸਾਹਿਬ ਦਾ। ਅੰਦਰੋਂ ਬਿਲਡਿੰਗ ਬਹੁਤ ਸੋਹਣੀ ਬਣੀ ਹੋਈ ਹੈ, ਅੰਦਰੋਂ ਵੀ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ। ਗੁਰਬਾਣੀ ਦੇ ਪਾਠ ਚੱਲ ਰਹੇ ਸੀਗੇ, ਸੁਣੇ ਤੇ ਹਲੇ ਤਿਆਰੀਆਂ ਹੋ ਰਹੀਆਂ ਸੀਗੀਆਂ ਕਿਉਂਕਿ ਅੱਜ ਜਿਹੜਾ ਹੈਗਾ ਆ ਕੀਰਤਨ ਨਗਰ ਆਪਾਂ ਕਹਿ ਸਕਦੇ ਹਾਂ ਕਿ ਕੀਰਤਨ ਵੀ ਕਰਾਇਆ ਗਿਆ। ਅਤੇ ਉਸ ਤੋਂ ਬਾਅਦ ਜਦੋਂ ਮੈਂ ਬਾਹਰ ਆ ਕੇ ਦੇਖੇ ਤਾਂ ਬਾਹਰ ਬਹੁਤ ਜ਼ਿਆਦਾ ਜਿਹੜੇ ਸੇਵਾਦਾਰ ਪਹੁੰਚ ਗਏ ਸੀਗੇ, ਕਿਉਂਕਿ ਲੰਗਰ ਵੀ ਸੀਗਾ। ਲੰਗਰ ਦੇ ਵਿੱਚ ਕੀ ਕੀ ਬਣਿਆ, ਕੀ ਕੁਝ ਸਪੈਸ਼ਲ ਸੀਗਾ, ਉਹ ਵੀ ਤੁਹਾਨੂੰ ਮੈਂ ਦਿਖਾਉਂਦਾ ਹਾਂ ਅੱਗੇ ਇਸ ਵੀਡੀਓ ਦੇ ਵਿੱਚ। ਜਦੋਂ ਮੈਂ ਬਾਹਰ ਆ ਕੇ ਦੇਖਿਆ ਤਾਂ ਬਿਲਡਿੰਗ ਤੁਹਾਨੂੰ ਦਿਖਾ ਰਿਹਾ ਕਿ ਬਹੁਤ ਸੋਹਣੀ ਲਾਈਟਨਿੰਗ ਹੋਈ ਹੋਈ ਸੀਗੀ। ਦਿਨ ਵਿੱਚ ਹਾਲਾਂਕਿ ਨਹੀਂ ਚੱਲਦੀਆਂ ਸੀਗੀਆਂ, ਸੇਵਾਦਾਰ ਲਗਾਤਾਰ ਭਰਾ ਸੇਵਾ ਕਰ ਰਹੇ ਸੀਗੇ। ਇਸ ਤੋਂ ਬਾਅਦ ਬੀਬੀਆਂ ਸਾਡੀਆਂ ਭੈਣਾਂ ਵੀ ਪਹੁੰਚੀਆਂ, ਜਸਵਿੰਦਰ ਬਾਈ ਹੋਣੀ ਵੀ ਪਹੁੰਚੇ ਹੋਏ ਇੱਥੇ। ਅਤੇ ਇਸ ਤੋਂ ਬਾਅਦ ਇੱਧਰ ਸੇਵਾਦਾਰ ਕਹਿ ਸਕਦੇ ਹਾਂ, ਕਮੇਟੀ ਮੈਂਬਰ ਕਹਿ ਸਕਦੇ ਹਾਂ, ਸਾਰੇ ਵੀਰ ਭਾਈ, ਕਿਉਂਕਿ ਇੱਕ ਹੁੰਦਾ ਹੈ ਕਿ ਚਾਅ ਹੁੰਦਾ ਵੀ ਸਾਡੇ ਪਿੰਡ 'ਚ ਕੋਈ ਪ੍ਰੋਗਰਾਮ ਹੋ ਰਿਹਾ, ਉਸ ਨੂੰ ਮੁੱਖ ਰੱਖਦੇ ਹੋਏ ਫਿਰ ਆਪਾਂ ਵੀਡੀਓ ਵੀ ਬਲੌਗ ਵੀ ਸ਼ੇਅਰ ਕਰਦੇ ਹੁੰਦੇ। ਅਤੇ ਸੇਵਾਦਾਰ ਬਾਈ ਇੱਧਰ ਸੇਵਾਦਾਰ ਕੰਟੀਨਿਊ ਕਰ ਰਹੇ ਅਤੇ ਕਿਉਂਕਿ ਲੰਗਰ ਜਿਹੜਾ ਇੱਕ ਜ਼ਿੰਮੇਵਾਰੀ ਹੁੰਦੀ ਹੈ ਬਹੁਤ ਵੱਡੀ ਹੈ ਨਾ ਕਿ ਵੀ ਲੰਗਰ ਇੱਧਰ। ਜਦੋਂ ਉਹ ਤੋਂ ਬਾਅਦ ਅੱਗੇ ਇੱਧਰ ਸੇਵਾਦਾਰ ਵੀਰ ਭਾਈ ਆਪਣੇ ਭਾਂਡਿਆਂ ਦੀ ਸੇਵਾ ਵੀ, ਬਰਤਨਾਂ ਦੀ ਸੇਵਾ ਵੀ ਕਰ ਰਹੇ ਸੀਗੇ। ਸ ਸਾਡੀ ਬੇਬੇ ਵੀ ਖੜ੍ਹੀ ਹੈ ਇੱਕ ਮਾਤਾ, ਅਤੇ ਇੱਧਰ ਸੇਵਾ ਚੱਲ ਰਹੀ ਹੈ ਪ੍ਰੋਪਰ। ਅਤੇ ਉਸ ਤੋਂ ਬਾਅਦ ਜ਼ਿਆਦਾਤਰ ਮੇਰੀ ਜਿਹੜੀ ਸੇਵਾ ਹੁੰਦੀ ਉਹ ਭਾਂਡਿਆਂ ਦੀ ਹੁੰਦੀ ਹੈ, ਸੋ ਮੈਂ ਉਹਦਾ ਵੀ ਤੁਹਾਡੇ ਨਾਲ ਵਲੋਗ ਥੋੜ੍ਹਾ ਸ਼ੇਅਰ ਕੀਤਾ। ਇਸ ਤੋਂ ਬਾਅਦ ਜਿਹੜੀ ਚਾਣੀ ਘੋਲੀ ਗਈ, ਕਿਉਂਕਿ ਖੀਰ ਦਾ ਲੰਗਰ ਵੀ ਸੀਗਾ ਹੈ ਨਾ, ਅਤੇ ਚਾਣੀ ਦੇ ਸਾਡਾ ਬਾਈ ਸੇਵਾ ਕਰ ਰਿਹਾ।
ਅਸੀਂ ਦੋਹੇ ਜੰਮੇ ਵੀ ਇੱਕੇ ਦਿਨ ਹੈ, ਅਸੀਂ ਪਾਈ ਵੀ ਇੱਕੀ ਜਗ੍ਹਾ ਜਾਂਦੇ ਲੰਗਰ 'ਚ।
ਲੰਗਰ, ਹਾਂ।
ਕੰਮ ਕੋਈ ਕਰਿਆ ਨਹੀਂ, ਲੰਗਰ ਖਿਲਾ ਦੋ ਇਹਨਾਂ ਨੂੰ ਸੱਜ ਰਹੀ।
ਜਿਹੜੀ ਸ਼ੁਰੂ ਤੋਂ ਮੇਰੇ ਤੇ ਰਾਜੂ ਬਾਈ ਦੀ ਡਿਊਟੀ ਰਹੀ, ਉਹ ਅਕਸਰ ਭਾਂਡਿਆਂ ਵਾਲੀ ਥਾਂ 'ਤੇ ਹੀ ਹੁੰਦੀ ਆ। ਅਸੀਂ ਦੋਨੋਂ ਹੀ ਭਾਂਡੇ ਵਾਲੀ ਥਾਂ 'ਚ ਹੀ ਤੁਹਾਨੂੰ ਮਿਲਾਂਗੇ, ਜਾਂ ਅਸੀਂ ਲੰਗਰ 'ਚ ਮਿਲਾਂਗੇ ਜਾਂ ਫਿਰ ਭਾਂਡੇ ਵਾਲੀ ਥਾਂ 'ਤੇ ਮਿਲਾਂਗੇ। ਇਹਨਾਂ ਨੂੰ ਸਾਡਾ ਫਤਿਹ ਵੀ ਕੰਮ ਸੇਵਾ ਕਰ ਰਿਹਾ ਪੂਰੀ, ਭਾਂਡੇ ਲੈ ਕੇ ਆਉਂਦਾ ਸੀਗਾ, ਉਹਦੀ ਧੋ ਧੋਆਈ ਚੱਲਦੀ ਸੀ। ਅਰਸ਼ ਵੀ ਇੱਥੇ ਖੜ੍ਹਾ ਸੀਗਾ, ਸਾਡਾ ਭਰਾ ਛੋਟਾ। ਉਸ ਤੋਂ ਬਾਅਦ ਇੱਧਰੋਂ ਭਾਂਡੇ ਲੈ ਕੇ ਆਉਂਦਾ ਸੀਗਾ ਫਤਿਹ, ਅਤੇ ਉਹ ਉੱਥੋਂ ਭਾਂਡੇ ਕੱਢ ਕੇ ਲੈ ਕੇ ਆਉਂਦਾ ਰਿਹਾ ਅਤੇ ਇੱਧਰ ਅਸੀਂ ਧੋਂਦੇ ਰਹੇ, ਸਫਾਈ ਕਰਦੇ ਰਹੇ। ਸਫਾਈ ਤੋਂ ਬਾਅਦ ਇਹਨਾਂ ਨੂੰ ਰਾਜੇ ਬਾਈ ਵੀ ਆਇਆ, ਉਹਦੀ ਝਲਕ ਥੋੜ੍ਹੀ ਜਿਹੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਵੀ ਚਲੋ ਕੋਈ ਨਹੀਂ, ਤੁਹਾਡੇ welcome.
ਪਹੁੰਚ ਗਏ ਬਾਈ ਵਿਹਲੇ ਬੰਦੇ, ਕਿਆ ਕਰੀਏ ਹੁਣ।
ਇਹਨਾਂ ਨੂੰ ਹਰਮਨ ਬਾਈ ਵੀ ਮਿਲਿਆ, ਹਰਮਨ ਹੁੰਦਾ ਜੀ ਸਾਬਕਾ ਕਮੇਟੀਆਂ ਦੇ ਮੈਂਬਰ ਕਹਿ ਸਕਦੇ ਹਾਂ। ਅਤੇ ਉਸ ਤੋਂ ਬਾਅਦ ਆਪਣੇ ਸੇਵਾਦਾਰ ਵੀਰ ਇੱਧਰ ਪਨੀਰ ਦੀ ਸੇਵਾ ਕਰੇ, ਕਿਉਂਕਿ ਪਨੀਰ ਵੀ ਹੋ ਗਿਆ ਸੀ।
ਲੋ ਬਾਈ ਵੀ ਸੇਕ ਨਾ ਲੱਗੇ ਉਹਦੇ ਕਰਕੇ ਲਾਈ ਜਾ ਰਹੀ ਹੈ। ਰਾਜੂ ਬਾਈ ਬੱਲੇ ਜਲੇਬੀਆਂ ਕੋਲੇ ਦਿਖਦਾ ਰਾਜੂ।
ਹਲਕੀ ਜਿਹੀ ਝਲਕ ਤੁਹਾਨੂੰ ਦੂਜੇ ਸਾਈਡ ਗੁਰਦੁਆਰਾ ਸਾਹਿਬ ਦੇ, ਕਿਉਂਕਿ ਉੱਧਰ ਪਕੌੜਿਆਂ ਦਾ ਲੰਗਰ ਲਾਇਆ ਗਿਆ ਸੀਗਾ, ਉਹਦੀ ਵੀ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਕਿਉਂਕਿ ਉੱਧਰ ਵੀ ਅਸੀਂ ਮੱਥਾ ਟੇਕ ਕੇ ਆਏ, ਕਿਉਂਕਿ ਅਕਸਰ ਹੁੰਦਾ ਕਿ ਦੋ ਦੋ ਪਾਸੇ ਜਿਹੜਾ ਹੈਗਾ ਦੋਨਾਂ ਗੁਰਦੁਆਰਿਆਂ 'ਚ ਲੰਗਰ ਲਾਇਆ ਜਾਂਦਾ ਸੇਵਾਦਾਰਾਂ ਦੇ ਅਨੁਸਾਰ।
ਗਾਣੇ ਤੇ ਨਹੀਂ ਹਟਦੇ, ਹੁਣ ਗੈਸ ਬਣ ਗਈ। ਕਿੰਨੇ ਖਾਦੇ?
ਤੜੀ ਬਣਾਉਂਦੇ ਐ ਚੌਂਕੇ ਐ ਖਾਦੇ
ਚਿਣ ਕੇ ਖਾਦੇ। ਹੁਣ ਦੇਖੋ ਮੂੰਹ ਵੀ ਦੇਖ ਲਓ, ਮੂੰਹ ਦਿਖਾਈ ਇੱਧਰ ਨੂੰ।
ਜਿਵੇਂ ਜਿਵੇਂ ਦਿਨ ਚੜ੍ਹਦਾ ਗਿਆ, ਉਵੇਂ ਉਵੇਂ ਸੇਵਾਦਾਰ ਅਤੇ ਸੰਗਤ ਜਿਹੜੀ ਵੱਧਦੀ ਗਈ। ਅਤੇ ਆਹ ਇੱਧਰਲਾ ਵਿਊ ਤੁਹਾਨੂੰ ਦਿਖਾ ਰਿਹਾ ਵਾਈਡ ਐਂਗਲ 'ਚ, ਸਾਡੀਆਂ ਭੈਣਾਂ ਵਾਂ, ਸਾਡੀਆਂ ਮਾਤਾਵਾਂ ਪਹੁੰਚ ਗਈਆਂ, ਉਹ ਵੀ ਸੇਵਾ ਕਰ ਰਹੀਆਂ। ਉਸ ਤੋਂ ਬਾਅਦ ਅਰਦਾਸ ਕੀਤੀ ਗਈ, ਗੁਰੂ ਦਾ ਸ਼ੁਕਰਾਨਾ ਕੀਤਾ ਗਿਆ ਅਤੇ ਨਗਰ ਖੇੜੇ ਦੀ ਸੁੱਖ ਦੇ ਲਈ ਜਿਹੜਾ ਹੈਗਾ ਆ ਅਰਦਾਸ ਬੇਨਤੀ ਕੀਤੀ ਗਈ, ਚੜ੍ਹਦੀ ਕਲਾ 'ਚ ਰਵੇ ਸਾਡੀ ਕੌਮ।
ਕੋਈ ਨਾ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ।
ਉਹਦੇ ਸੰਬੰਧ 'ਚ ਕੌਮ, ਸਾਡੇ ਭਾਈਚਾਰੇ, ਸਾਰੇ ਭਾਈ ਖੁਸ਼ੀ ਖੁਸ਼ੀ ਆਪਦੇ ਘਰਾਂ 'ਚ ਜੀਵਨ ਬਤੀਤ, ਉਹਦੇ ਸੰਬੰਧ 'ਚ ਅਰਦਾਸ ਹੈ ਨਾ। ਹਰ ਰੋਜ਼ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਮੰਗਦੇ ਹਾਂ ਗੁਰਦੁਆਰਾ ਸਾਹਿਬ 'ਚ, ਤੁਹਾਨੂੰ ਪਤਾ ਹੀ ਹੈ। ਸੋ ਕਹਿਣ ਵਾਲੀ ਕੋਈ ਗੱਲ ਨਹੀਂ ਗੀ ਇਹਦੇ 'ਚ। ਅਰਦਾਸ ਬੇਨਤੀ ਹੋਈ ਤੋਂ ਬਾਅਦ ਹੁਕਮਨਾਮਾ ਲਏ ਗਏ, ਹੁਕਮਨਾਮਾ ਸੰਗਤਾਂ ਨੇ ਸੁਣਿਆ, ਨਿਹਾਲ ਹੋਈਆਂ ਸੰਗਤਾਂ ਹੁਕਮਨਾਮਾ ਸੁਣ ਕੇ।
ਮਲ ਜਨਮ ਜਨਮ ਦੀ ਕਟੀਐ।
ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਅੱਗੇ ਦਾ ਦਿਖਾਉਂਦਾ ਆ ਵੀ ਬਲੌਗ ਕਿੱਦਾਂ ਵਿਚਾਰ ਵੀ ਸਾਂਝੇ ਕੀਤੇ ਗਏ ਸੰਗਤ ਦੇ ਨਾਲ, ਜਿਹੜੇ ਸਾਡੇ ਗੁਰਸਿੱਖ ਪਾਠੀ ਕਹਿ ਸਕਦੇ ਉਹਨਾਂ ਵੱਲੋਂ।
ਦੇ ਜਨਮ ਦਿਨ ਦੀਆਂ, ਕਿਉਂਕਿ ਅੱਜ ਦਾ ਜਿਹੜਾ ਦਿਨ ਹੈ ਉਹ ਬਹੁਤ ਵੱਡਾ ਦਿਨ ਹੈ ਭਾਈ।
ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਭਾਈ ਸਭ ਨੂੰ ਵਧਾਈਆਂ, ਕਿਉਂਕਿ।
ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟ।
ਇੰਨੇ ਨੂੰ ਜਿਹੜੀ ਅਰਦਾਸ ਸਮਾਪਤ ਹੋਈ, ਅਰਦਾਸ ਹੋਈ ਉੱਥੇ ਗ- ਭੋਗ ਪਏ ਉਸ ਤੋਂ ਬਾਅਦ ਫਿਰ ਕੁਛ ਬੋਲ ਤਾਂ ਸਾਰੀ ਸੰਗਤ ਨੇ ਬੜੇ ਪਿਆਰ ਦੇ ਨਾਲ ਵਧੀਆ ਸੰਗਤ ਆ ਕੇ ਕੁਛ ਹੈ ਨਾ, ਇਹ ਹੁੰਦਾ ਕਿ ਆਪਾਂ ਸੋਹਣੇ ਤਰੀਕੇ ਨਾਲ ਉੱਥੇ ਇੱਕ ਗੁਰਦੁਆਰਾ ਸਾਹਿਬ 'ਚ ਆਪਣੀ ਅਰਦਾਸ ਕਰੀਏ। ਅਰਦਾਸ ਤੋਂ ਬਾਅਦ ਉੱਥੇ ਕਹਿ ਸਕਦੇ ਹਾਂ ਕਿ ਲੰਗਰ ਭੋਗ ਲਗਾਇਆ ਗਿਆ।
ਦੋ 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 ਜਲੇਬੀਆਂ ਨੇ ਚੱਕ ਲਿਆ, ਤਿੰਨ ਦਿਨ ਜੇਬ ਮਾ ਆਏ। ਲਓ ਜੀ ਬਲੌਗ ਦੇ ਵਿੱਚ।
ਉਸ ਤੋਂ ਬਾਅਦ ਇੱਧਰ ਸੇਵਾਦਾਰ ਭਰਾ ਭਾਂਡਿਆਂ ਦੀ ਲਗਾਤਾਰ ਸੇਵਾ ਕਰ ਰਹੇ ਆ, ਇਹਦੇ ਵਿੱਚ ਕੋਈ ਡਾਊਟ ਨਹੀਂ ਕਿ ਅਕਸਰ ਸੇਵਾ ਦਾ ਬਹੁਤ ਸਾਰੀ ਖੁਸ਼ੀ ਹੁੰਦੀ ਹੈ ਸਾਡੇ ਨੌਜਵਾਨਾਂ ਨੂੰ। ਤੁਸੀਂ ਰਾਤ ਦਾ ਵਿਊ ਦੇਖ ਰਹੇ ਹੋ, ਇੱਕ ਵਾਰ ਫਿਰ ਮੈਂ ਤੁਹਾਨੂੰ ਦਿਖਾ ਰਿਹਾ ਗੁਰਦੁਆਰਾ ਸਾਹਿਬ ਦਾ ਬਾਹਰ ਦਾ ਵਿਊ ਬਹੁਤ ਸੋਹਣਾ ਲੱਗਦਾ, ਕਿਉਂਕਿ ਲਾਈਟਾਂ ਜਿਹੜੀ ਲਾਈਟਨਿੰਗ ਹੋਈ ਹੈ, ਡੈਕੋਰੇਸ਼ਨ ਹੋਈ ਹੈ, ਬਹੁਤ ਸੋਹਣੀ ਹੋਈ ਹੈ। ਇਹ ਐਂਗਲ 'ਚ ਦਿਖਾਇਆ ਅਤੇ ਇੱਕ ਮੈਂ ਤੁਹਾਨੂੰ ਦਿਖਾ ਰਿਹਾ ਹੁਣ ਵਾਈਡ ਐਂਗਲ 'ਚ, ਵਾਈਡ ਐਂਗਲ 'ਚ ਦੂਰੋਂ ਲਿਆ ਵਿਊ। ਗੁਰਦੁਆਰਾ ਸਾਹਿਬ ਇੰਨਾ ਸੋਹਣਾ ਲੱਗਦਾ ਸੀਗਾ ਕਿ ਜਿੰਨੀ ਵੀ ਆਪਾਂ ਤਾਰੀਫ ਕਰੀਏ ਉਨੀ ਘੱਟ ਹੈ, ਹੈ ਨਾ, ਅੱਜ ਦੇ ਟਾਈਮ 'ਚ, ਕਿਉਂਕਿ ਗੁਰਦੁਆਰੇ ਸਾਹਿਬ ਦੀ ਜਿਹੜੀ ਬਿਲਡਿੰਗ ਆ ਬਹੁਤ ਸੋਹਣੀ ਬਣੀ ਹੋਈ ਹੈ। ਫਿਰ ਰਾਤ ਨੂੰ ਜਿਹੜਾ ਉੱਥੇ ਪਾਠ ਕਰਨ ਤੋਂ ਬਾਅਦ ਹੈ ਨਾ ਅਰਦਾਸ ਬੇਨਤੀ ਜਿਹੜੀ ਆਪਾਂ ਅਕਸਰ ਕਰਦੇ ਹਾਂ ਸਰਬੱਤ ਦੇ ਭਲੇ ਦੀ, ਉਹ ਅਤੇ ਰਾਤ ਨੂੰ ਇੱਕ ਖੀਰ ਦਾ ਲੰਗਰ ਲਾਇਆ ਗਿਆ। ਦਿਨ 'ਚ ਮਾਫੀ ਚਾਹੁੰਦਾ, ਦਿਨ 'ਚ ਜਲੇਬੀਆਂ ਸੀਗੀਆਂ ਅਤੇ ਰਾਤ ਨੂੰ ਆ ਖੀਰ ਦਾ ਲੰਗਰ ਸੰਗਤ ਦੇ ਲਈ ਲਾਇਆ ਗਿਆ ਸੀਗਾ, ਕਿਉਂਕਿ ਮੈਂ ਸ਼ੁਰੂ 'ਚ ਇਹ ਗੱਲ ਕਹੀ ਸੀ ਕਿ ਚਾਣੀ ਘੋਲੀ ਜਾ ਰਹੀ ਹੈ, ਉਹਦੇ ਵਾਸਤੇ ਖੀਰ ਵਾਸਤੇ ਮਾਫੀ ਚਾਹੁੰਦਾ, ਉਹ ਜਲੇਬੀਆਂ ਵਾਸਤੇ ਸੀਗੀ ਜੀ, ਠੀਕ ਹੈ। ਅਤੇ ਜੇ ਸੰਗਤ ਲੱਗਾ ਉਹ ਵੀ ਮੈਂ ਚੇਂਜ ਕਰ ਦੇਣਾ ਵੋਇਸ ਜੇ ਹੋ ਸਕੀ। ਅਤੇ ਰਾਤ ਨੂੰ ਲੰਗਰ ਖੀਰ ਦਾ ਖੀਰ ਦਾ ਲਾਇਆ ਗਿਆ ਸੰਗਤ ਲਈ। ਉਦੋਂ ਆਹ ਰਾਤ ਦਾ ਵੀ ਤੁਸੀਂ ਦੇਖ ਰਹੇ ਜਿਹੜੀ ਲਾਈਟਨਿੰਗ ਦੀ ਦਿਨ 'ਚ ਗੱਲ ਕੀਤੀ ਸੀ ਨਾ ਮੈਂ। ਉਸ ਤੋਂ ਬਾਅਦ ਸਾਡੀਆਂ ਛੋਟੀਆਂ ਛੋਟੀਆਂ ਬੱਚੀਆਂ, ਸਾਡੀਆਂ ਭੈਣਾਂ, ਸਾਡੀਆਂ ਧੀਆਂ ਕਹਿ ਸਕਦੇ ਹਾਂ, ਭਤੀਜੀਆਂ ਕਹਿ ਸਕਦੇ ਹਾਂ, ਉਹ ਵਿਚਾਰੀਆਂ ਦੀਪਮਾਲਾ ਕਰ ਰਹੀਆਂ ਅਤੇ ਚਾਅ ਹੁੰਦਾ ਹੈ ਕਿ ਹਾਂਜੀ ਸਾਡੇ ਪਿੰਡ 'ਚ ਗੁਰਦੁਆਰਾ ਸਾਹਿਬ 'ਚ ਇੱਕ ਪ੍ਰੋਗਰਾਮ ਹੈ, ਹੈ ਨਾ, ਉਹਨੂੰ ਅਸੀਂ ਸਜਾਈਏ, ਸਜਾਵਟ ਕਰੀਏ। ਅਸੀਂ ਵੀ ਜਦੋਂ ਜਵਾਕ ਸੀਗੇ ਉਦੋਂ ਅਸੀਂ ਇਹ ਕੰਮ ਕੁਛ ਕਰਦੇ ਹੁੰਦੇ ਸੀਗੇ, ਅਕਸਰ ਦੀਵੇ ਲਾਉਂਦੇ ਸੀਗੇ। ਸੋ ਬਹੁਤ ਸੋਹਣਾ ਲੱਗਦਾ ਆ ਗੁਰਦੁਆਰਾ ਸਾਹਿਬ, ਤੁਸੀਂ ਦੇਖੋ। ਅਤੇ ਬਾਕੀ ਤੁਹਾਨੂੰ ਮੈਂ ਦਿਖਾਉਂਦਾ ਸ਼ਾਮ ਦੇ ਲੰਗਰ ਦੀ ਇੱਕ ਝਲਕ, ਅਤੇ ਤੁਸੀਂ ਗੁਰਦੁਆਰਾ ਸਾਹਿਬ ਦਾ ਉਦੋਂ ਤੱਕ ਵਿਊ ਦੇਖੋ, ਇੰਜੋਏ ਕਰੋ, ਕਿਉਂਕਿ ਗੁਰਦੁਆਰਾ ਸਾਹਿਬ ਜਿੰਨਾ ਦੇਖੀਏ ਉਨਾ ਸੋਹਣਾ ਲੱਗਦਾ ਆ। ਅਤੇ ਸ਼ਾਮ ਨੂੰ ਜਿਵੇਂ ਦੱਸਿਆ ਕਿ ਭਾਈ ਪਾਠ ਪੜ੍ਹੇ ਗਏ ਅਤੇ ਗੁਰਬਾਣੀ ਦਾ ਸਰਵਣ ਕੀਤਾ ਗਿਆ, ਸੰਗਤਾਂ ਨੂੰ ਨਿਹਾਲ ਕੀਤਾ ਗਿਆ, ਹੁਕਮਨਾਮਾ ਲਏ ਗਏ, ਹੁਕਮਨਾਮਾ ਲੈ ਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਅਤੇ ਉਸ ਤੋਂ ਬਾਅਦ ਸੰਗਤ ਜਿਹੜੀ ਰਾਤ ਨੂੰ ਸੀਗੀ ਉਹ ਵੀ ਕੰਟੀਨਿਊਸਲੀ ਆ ਰਹੀ ਸੀ, ਕਿਉਂਕਿ ਸਾਡੇ ਸਿੱਖ ਧਰਮ 'ਚ ਕਹਿ ਸਕਦੇ ਹਾਂ ਕਿ ਬਹੁਤ ਵੱਡਾ ਦਿਨ ਹੁੰਦਾ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੀਗਾ, ਕਿਉਂਕਿ ਜਿਨ੍ਹਾਂ ਨੇ ਮਤਲਬ ਸਾਰੀ ਸੰਗਤਾਂ ਨੂੰ ਕਹਿ ਸਕਦੇ ਹਾਂ ਕਿ ਵਹਿਮਾਂ ਭਰਮਾਂ 'ਚੋਂ ਕੱਢਿਆ ਅਤੇ ਉਹਨਾਂ ਨੇ ਗੁਰੂ ਦੇ ਨਾਲ ਕਿਵੇਂ ਜੁੜਨਾ, ਗੁਰੂ ਨੂੰ ਆਪਾਂ ਦੇਹਧਾਰੀ ਨੂੰ ਗੁਰੂ ਨਾ ਮੰਨੀਏ, ਇਹ ਸੀਗਾ ਕਿ ਮੂਰਤੀਆਂ ਜਿੱਦਾਂ ਆਪਾਂ ਕਹਿ ਦਿੰਦੇ ਕਿ ਉਹਨਾਂ ਨੂੰ ਨਹੀਂ ਪੂਜਣਾ, ਉਸ ਚੀਜ਼ ਨੂੰ ਸਿਖਾਇਆ ਗੁਰੂ ਨਾਨਕ ਦੇਵ ਜੀ ਨੇ, ਕਿਵੇਂ ਜਨੇਊ ਨਹੀਂ ਪਾਇਆ ਸੀਗਾ, ਕਿਵੇਂ ਸਿੱਖ ਧਰਮ ਨੂੰ ਜਿਹੜਾ ਹੈਗਾ ਪ੍ਰਚਲਿਤ ਮਤਲਬ ਮਸ਼ਹੂਰ ਕਹਿ ਸਕਦੇ ਹਾਂ ਕਿ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਕਰਤਾ। ਮਾਫੀ ਚਾਹੁੰਦਾ ਜੇ ਕੋਈ ਸ਼ਬਦ ਉੱਪਰ ਥੱਲੇ ਹੋ ਗਿਆ ਹੋਵੇ ਉਹਦੇ ਲਈ। ਤੁਸੀਂ ਦੇਖ ਰਹੇ ਹੋ ਸੰਗਤ ਬਹੁਤ ਹੁੰਦੀ ਹੈ। ਫਿਰ ਸੁੱਖ ਆਸਣ ਕੀਤਾ ਗਿਆ ਅਰਦਾਸਾਂ ਤੋਂ ਬਾਅਦ, ਸੁੱਖ ਆਸਣ ਸਾਹਿਬ ਕਰਕੇ ਤੁਸੀਂ ਦੇਖ ਰਹੇ ਹੋ ਕਿ ਨਾ ਉੱਪਰ ਜਿਹੜਾ ਕਮਰਾ ਬਣਿਆ ਹੋਇਆ ਗੁਰੂ ਮਹਾਰਾਜ ਦਾ, ਉੱਥੇ ਜਿਹੜਾ ਹੈਗਾ ਆ ਸੁਖ ਰਾਤ ਨੂੰ ਰੱਖਿਆ ਜਾਂਦਾ ਮਹਾਰਾਜ ਨੂੰ। ਅਤੇ ਉਸ ਤੋਂ ਬਾਅਦ ਆਤਿਸ਼ਬਾਜ਼ੀ ਚਲਾਈ ਗਈ ਸਾਡੇ ਕਮੇਟੀ ਮੈਂਬਰਾਂ ਜਾਂ ਫਿਰ ਸਾਡੇ ਨੌਜਵਾਨ ਭਰਾਵਾਂ ਵੱਲੋਂ।
ਆ ਤਾਂ ਹਾਈਟ ਨਹੀਂ ਲੈ ਰਹੇ।
ਅਤੇ ਬਹੁਤ ਸੋਹਣੇ ਜਿਹੜੇ ਤੁਸੀਂ ਦੇਖ ਰਹੇ ਹੋ ਉੱਪਰ ਸ਼ੋਟਸ ਚੱਲ ਰਹੇ ਆ ਅਤੇ ਥੱਲੇ ਸੰਗਤ ਖੜ੍ਹੀ ਹੈ ਅਤੇ ਨਾਲ ਲੰਗਰ ਵੀ ਚਲਾਇਆ ਗਿਆ, ਕਿਉਂਕਿ ਆਤਿਸ਼ਬਾਜ਼ੀ ਚਲੋ ਇੱਕ ਜਸ਼ਨ ਹੁੰਦਾ ਹੈ ਕਿ ਆਪਣੇ ਗੁਰੂ ਦਾ ਇੱਕ ਅੱਜ ਪ੍ਰਕਾਸ਼ ਪੁਰਬ ਹੈ, ਕਿਉਂਕਿ ਉਹ ਤਾਂ ਰਚਨਹਾਰਾਂ ਨੇ ਸ੍ਰਿਸ਼ਟੀ ਬਣਾਈ ਹੈ, ਦੁਨੀਆ ਬਣਾਈ, ਉਹਨਾਂ ਦਾ ਕਦੇ ਨਹੀਂ ਕਹਿ ਸਕਦੇ ਕਿ ਜਨਮ, ਉਹਨਾਂ ਦਾ ਪ੍ਰਕਾਸ਼ ਪੁਰਬ ਹੀ ਕਿਹਾ ਜਾਊਗਾ, ਰਹਿੰਦੀ ਦੁਨੀਆ ਤੱਕ ਕਿਹਾ ਜਾਊਗਾ, ਇਹਦੇ ਵਿੱਚ ਕੋਈ ਦੋਹਰਾਈ ਨਹੀਂ ਹੈ। ਅਤੇ ਤੁਸੀਂ ਦੇਖ ਰਹੇ ਹੋ ਲਗਾਤਾਰ ਜਿਹੜੇ ਸ਼ੋਟਸ ਚੱਲ ਰਹੇ ਨੇ, ਆਤਿਸ਼ਬਾਜ਼ੀਆਂ ਚੱਲ ਰਹੀਆਂ ਅਤੇ ਨੀਚੇ ਇੱਧਰ ਸੰਗਤ ਆਲਮੋਸਟ ਬਾਹਰ ਆ ਗਈ ਗੁਰਦੁਆਰਾ ਸਾਹਿਬ 'ਚੋਂ। ਅਤੇ ਲੰਗਰ ਲਾਇਆ ਗਿਆ, ਜਿਵੇਂ ਖੀਰ ਦਾ ਲੰਗਰ ਬਣਾਇਆ ਸੀਗਾ ਸੰਗਤ ਵੱਲੋਂ, ਕਮੇਟੀ ਵੱਲੋਂ। ਦੁੱਧ ਬਹੁਤ ਜ਼ਿਆਦਾ ਬਚਿਆ ਹੋਇਆ ਸੀਗਾ, ਉਹਦੇ ਕਰਕੇ ਫਿਰ ਜਿਹੜਾ ਖੀਰ ਦਾ ਲੰਗਰ ਲਾਇਆ ਗਿਆ ਰਾਤ ਨੂੰ। ਖੀਰ ਇੰਨੀ ਸਵਾਦ ਸੀਗੀ, ਉਹਦੇ ਵਿੱਚ ਕਾਜੂ ਬਦਾਮ ਸਰ ਹਰ ਇੱਕ ਚੀਜ਼ ਪਾਈ ਗਈ ਸੀਗੀ ਅਤੇ ਜਿਹੜੇ ਨਹੀਂ ਵੀ ਖਾਂਦੇ ਸੀ ਉਹਨਾਂ ਨੇ ਵੀ ਚਾਰ ਚਾਰ ਵਾਰ, ਪੰਜ ਪੰਜ ਵਾਰ ਖਾਈ। ਅਸੀਂ ਵੀ ਆਪ ਬਾਈ ਚਾਰ ਵਾਰ ਖਾਈ, ਇਹਦੇ ਵਿੱਚ ਕੀ ਸ਼ੱਕ ਹੈ, ਹੈ ਨਾ। ਸੋ ਲੰਗਰ ਹੈ, ਲੰਗਰ ਛਕੋ, ਕਿਉਂਕਿ ਇਹ ਬਚਣਾ ਬਚਣਾ ਬਚ ਜਾਣਾ ਸੀਗਾ, ਕਿਉਂਕਿ ਬਹੁਤ ਜ਼ਿਆਦਾ। ਅਤੇ ਇੱਧਰ ਰਾਜੂ ਬਾਈ ਹੁਣ ਤਾਂ ਗਲਾਸਾਂ 'ਚ ਹੀ ਹੋ ਗਏ ਵੀ ਗਲਾਸਾਂ 'ਚ ਪਾ ਕੇ ਰਾਜੂ ਅਤੇ ਰਾਜਾ ਦੇਖ ਲਓ ਤੁਸੀਂ।
ਆਹ ਹੈ ਅਸਲੀ ਮੱਖ, ਜਿਹੜੇ ਖੀਰ ਗਲਾਸਾਂ ਮਾ ਪਾ ਪਾ ਕੇ।
ਬਾਕੀ ਕਿਵੇਂ ਦਾ ਲੱਗਿਆ ਤੁਹਾਨੂੰ ਬਲੌਗ ਜ਼ਰੂਰ ਕਮੈਂਟ ਤੇ ਸ਼ੇਅਰ ਕਰਿਓ ਅਤੇ ਅੱਗੇ ਜਿੱਥੇ ਕਮੀਆਂ ਪੇਸ਼ੀਆਂ ਲੱਗੀਆਂ ਜ਼ਰੂਰ ਮੈਂਸ਼ਨ ਕਰਿਓ, ਤਾਂ ਕਿ ਅੱਗੇ ਨੂੰ ਅਸੀਂ ਇਸ ਚੀਜ਼ ਨੂੰ ਹੋਰ ਸੁਧਾਰ ਕਰ ਸਕੀਏ। ਧੰਨਵਾਦ ਜੀ। ਜਿਉਂ ਜਿਉਂ ਲੰਗਰ ਸਟਾਰਟ ਹੋਣ ਲੱਗਾ, ਉਸ ਤੋਂ ਬਾਅਦ ਫਿਰ ਜਿਹੜੀ ਆਤਿਸ਼ਬਾਜ਼ੀ ਚਲਾਈ ਗਈ ਅਤੇ ਕੁਛ ਸ਼ਾਰਟਸ ਲਿਆਂਦੇ ਗਏ ਸੀ, ਉਹ ਚਲਾਏ ਗਏ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਫਿਰ ਸਾਡੇ ਨੌਜਵਾਨ ਵੀਰਾਂ ਵੱਲੋਂ। ਅਤੇ ਆਹ ਬਾਹਰ ਆਲਮੋਸਟ ਲੰਗਰ ਦੇ ਲਈ ਸੰਗਤ ਬੈਠ ਰਹੀ ਹੈ, ਸ਼ਾਮ ਨੂੰ ਜਿਹੜਾ ਖੀਰ ਦਾ ਲੰਗਰ ਲਾਇਆ ਗਿਆ ਸੀਗਾ। ਬਾਕੀ ਤੁਹਾਡੇ ਨਾਲ ਜਿੰਨਾ ਹੋ ਸਕਿਆ ਉਨਾ ਵਲੋਗ ਸ਼ੇਅਰ ਕੀਤਾ ਆ, ਵਧੀਆ ਕੋਸ਼ਿਸ਼ ਕੀਤੀ ਆ ਬਣਾਉਣ ਦੀ। ਕਿਵੇਂ ਲੱਗਿਆ ਜ਼ਰੂਰ ਕਮੈਂਟ ਮਾਰ ਕੇ ਦੱਸਿਓ, ਤਾਂ ਕਿ ਅੱਗੇ ਨੂੰ ਅਸੀਂ ਹੋਰ ਵੀ ਵਧੀਆ ਅਤੇ ਇੰਪਰੂਵ ਕਰਕੇ ਬਣਾ ਸਕੀਏ। ਸਾਡੇ ਚੈਨਲ ਦੇ ਨਾਲ ਜੁੜੇ ਰਹੋ, ਤੁਹਾਡਾ ਪਿਆਰ ਸਤਿਕਾਰ ਸਾਡੇ ਲਈ ਬਹੁਤ ਜ਼ਰੂਰੀ ਹੈ। ਤੁਹਾਡਾ ਇੱਕ ਇੱਕ ਕਮੈਂਟ, ਇੱਕ ਇੱਕ ਲਾਈਕ ਸਾਡੀ ਖੁਰਾਕ ਹੁੰਦੀ ਹੈ, ਤਾਂ ਕਿ ਅਸੀਂ ਅੱਗੇ ਨੂੰ ਵਧੀਆ ਤੁਹਾਡੇ ਨਾਲ ਬਲੌਗ ਸ਼ੇਅਰ ਕਰ ਸਕੀਏ, ਬਣਾ ਸਕੀਏ। ਸੋ ਕੋਈ ਤੁਹਾਨੂੰ ਲੱਗਦਾ ਹੋਵੇ ਕਿ ਇੱਥੇ ਕਮੀ ਪੇਸ਼ੀ ਹੈ, ਜ਼ਰੂਰ ਕਮੈਂਟ ਕਰਕੇ ਦੱਸਿਓ, ਤਾਂ ਕਿ ਅੱਗੇ ਨੂੰ ਅਸੀਂ ਉਸ ਚੀਜ਼ ਦੇ ਉੱਤੇ ਵਰਕ ਕਰ ਸਕੀਏ ਅਤੇ ਉਹਨੂੰ ਵਧੀਆ ਤਰੀਕੇ ਦੇ ਨਾਲ ਤੁਹਾਡੇ ਨਾਲ ਪੇਸ਼ ਕਰ ਸਕੀਏ। ਤਦ ਤੱਕ ਦੇ ਲਈ ਤੁਸੀਂ ਇੰਜੋਏ ਕਰੋ ਇਹ ਜਿਹੜੀ ਆਤਿਸ਼ਬਾਜ਼ੀ ਚੱਲ ਰਹੀ ਹੈ ਗੁਰਦੁਆਰਾ ਸਾਹਿਬ ਦੀ ਬਿਲਡਿੰਗ 'ਤੇ, ਵਿਊ ਦੇਖਣ ਨੂੰ ਬਹੁਤ ਸੋਹਣਾ ਲੱਗ ਰਿਹਾ। ਕਿਵੇਂ ਲੱਗਿਆ ਵਿਊ ਸਾਡਾ ਬਲੌਗ ਜ਼ਰੂਰ ਤੁਸੀਂ ਕਮੈਂਟ ਕਰਿਓ। ਆਸ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਵਧੀਆ ਹੀ ਲੱਗਿਆ ਹੋਊਗਾ, ਕਿਉਂਕਿ ਜਿੰਨਾ ਕੁ ਹੋ ਸਕਦਾ, ਜਿੰਨੇ ਕੁ ਸਾਡੇ ਕੋਲ ਕੈਮਰੇ ਹੈ, ਫੋਨ ਹੈ, ਉਹਦੇ ਹਿਸਾਬ ਨਾਲ ਹੀ ਬਣਾਉਂਦੇ ਹਾਂ। ਅਤੇ ਆਹ ਬਾਈ ਸਾਡੇ ਇਹ ਖੀਰ ਖਾ ਰਹੇ ਗਲਾਸਾਂ 'ਚੋਂ।